ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਮੈਂ ਤੁਹਾਡੇ ਨਾਲ ਇੱਕ ਐਸੇ ਬਾਬੇ ਦੀ ਸਾਂਝ ਕਹਾਣੀ ਸੁਣਾਵਾਂਗਾ ਜਿਸ ਦੇ ਉੱਪਰ ਬਲਾਤਕਾਰ, ਕਤਲ ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਧਾਰਾਵਾਂ ਦੇ ਤਹਿਤ ਪਰਚੇ ਦਰਜ ਨੇ ਤੇ ਇਸ ਤਰ੍ਹਾਂ ਦੇ ਸੰਗੀਨ ਜੁਰਮ ਨੇ ਜਿਹੜੇ ਕਿ ਆਮ ਦੁਨੀਆ ਦੇ ਵਿੱਚ ਇਹਨਾਂ ਨੂੰ ਬਹੁਤ ਹੀ ਮਤਲਬ ਭਿਆਨਕ ਜਾਂ ਉਸ ਕਹਿ ਲਓ ਕਿ ਸਭ ਤੋਂ ਮਾੜੇ ਜੁਰਮ ਗਿਣਿਆ ਜਾਂਦਾ ਹੈ। ਅੱਜ ਮੈਂ ਤੁਹਾਡੇ ਨਾਲ ਸਾਂਝ ਪਵਾਵਾਂਗਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਪਰ ਇੱਕ ਅਦਾਲਤ ਦੇ, ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਕਤਲ ਤੇ ਬਲਾਤਕਾਰ ਦੇ ਪਰਚੇ ਦਰਜ ਹੁੰਦੇ ਨੇ। ਅੱਜ ਮੈਂ ਤੁਹਾਡੇ ਨਾਲ ਸਾਂਝ ਪਾਵਾਂਗਾ ਕਿ ਸਾਰੇ ਦੋਸ਼ਾਂ ਦੇ ਤਹਿਤ ਜਿਹੜਾ ਬਾਬਾ ਜਾ ਕੇ ਆਪਣੇ ਪੈਸੇ ਦੇ ਜ਼ੋਰ ਦੇ ਉੱਪਰ ਕਹਿ ਲਓ ਕਿ ਆਪਣੇ ਤਾਲੁਕਾਤਾਂ ਦੇ ਉੱਪਰ ਜ਼ੋਰ ਨਾਲ ਕਹਿ ਲਓ ਕਿ ਦੇਸ਼ ਦੇ ਵਿੱਚੋਂ ਬਾਹਰ ਚਲਿਆ ਜਾਂਦਾ ਹੈ ਤੇ ਬਾਹਰ ਜਾ ਕੇ ਇੱਕ ਮਹਾਦੀਪ, ਜਿਹਨੂੰ ਆਪਾਂ ਟਾਪੂ ਕਹਿ ਦਿੰਦੇ ਆ, ਇੱਕ ਟਾਪੂ ਖਰੀਦ ਲੈਂਦਾ ਹੈ ਤੇ ਉੱਥੇ ਆਪਣਾ ਦੇਸ਼ ਬਣਾ ਲੈਂਦਾ ਹੈ, ਇੱਕ ਆਪਣਾ ਵੱਖਰਾ ਦੇਸ਼ ਜਿਹਦੇ 'ਚ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਹਰ ਇੱਕ ਤਰ੍ਹਾਂ ਦੇ ਮੰਤਰੀ, ਆਪਣਾ ਅੰਬੈਸਡਰ, ਸਭ ਕੁਝ ਜਿਵੇਂ ਜਿਵੇਂ ਦੇਸ਼ ਚੱਲਦੇ ਨੇ ਉਵੇਂ ਜ਼ਿਕਰ ਦਾ ਆਪਣਾ ਇੱਕ ਉਹ ਦੇਸ਼ ਬਣਾ ਲੈਂਦਾ ਹੈ। ਇਹ ਪੂਰੀ ਕਹਾਣੀ ਤੁਹਾਡੇ ਨਾਲ ਮੈਂ ਇਹਦੇ ਵਿੱਚ ਸਾਂਝ ਪਾਵਾਂਗਾ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਤੁਹਾਨੂੰ ਪੂਰੀ ਜਿਹੜੀ ਇਹ ਕਹਾਣੀ ਹੈ ਅੱਜ ਤੱਕ ਤੁਸੀਂ ਸ਼ਾਇਦ ਮੇਰੇ ਖਿਆਲ ਦੇ ਵਿੱਚ ਕਿਸੇ ਵੀ ਬਾਬੇ ਦੀ ਨਹੀਂ ਸੁਣੀ ਹੋਵੇਗੀ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਬਾਬੇ ਦੇ ਉੱਪਰ ਇਲਜ਼ਾਮ ਲੱਗਦੇ ਨੇ ਤੇ ਬਾਬੇ ਦੇ ਇਲਜ਼ਾਮ ਕਤਲ, ਬਲਾਤਕਾਰ, ਹੋਰ ਪਤਾ ਨਹੀਂ ਕਿੰਨੇ ਕੁ ਸੰਗੀਨ ਜੁਰਮ ਨੇ ਜਿਹੜੇ ਲੱਗ ਜਾਂਦੇ ਨੇ। ਇਹਨਾਂ ਸੰਗੀਨ ਜੁਰਮਾਂ ਦੇ ਬਾਵਜੂਦ ਜਿਹੜਾ ਬਾਬਾ ਹੈ ਉਹ ਦੇਸ਼ ਦੇ ਵਿੱਚੋਂ ਬਾਹਰ ਚਲਿਆ ਜਾਂਦਾ ਹੈ ਤੇ ਬਾਹਰ ਜਾ ਕੇ ਉਹ ਐਸਾ ਕਾਰਨਾਮਾ ਕਰ ਦਿਖਾਉਂਦਾ ਹੈ ਜਿਹੜਾ ਕਿ ਕਿਸੇ ਨੇ ਸੁਣਿਆ ਜਾਂ ਸੋਚਿਆ ਜਾਂ ਕਲਪਨਾ ਵੀ ਨਹੀਂ ਕੀਤੀ ਹੋਵੇਗੀ ਕਿ ਆਪਣਾ ਵੱਖਰਾ ਦੇਸ਼, ਧਰਤੀ ਖਰੀਦਦਾ ਹੈ, ਇੱਕ ਟਾਪੂ ਖਰੀਦਦਾ ਹੈ ਤੇ ਉੱਥੇ ਜਾ ਕੇ ਆਪਣਾ ਦੇਸ਼ ਵੱਖਰਾ ਬਣਾ ਲੈਂਦਾ ਹੈ ਤੇ ਉੱਥੇ ਮੰਤਰੀ, ਪ੍ਰਧਾਨ ਮੰਤਰੀ, ਹਰ ਇੱਕ ਤਰ੍ਹਾਂ ਦਾ ਜਿਹੜਾ ਉਹ ਆਪਣਾ ਪੂਰਾ ਸੈਟਅਪ ਕਰਦਾ ਹੈ। ਉਹ ਕਿਵੇਂ ਸੰਭਵ ਹੋ ਪਾਉਂਦਾ ਹੈਗਾ, ਇਹ ਤੁਹਾਨੂੰ ਅੰਤ ਤੱਕ ਮੈਂ ਸਾਰੀ ਜਿਹੜੀ ਕਹਾਣੀ ਹੈ ਉਹ ਸੁਣਾਵਾਂਗਾ ਤੇ ਤੁਸੀਂ ਪੂਰੀ ਵੀਡੀਓ ਦੇਖਿਓ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਪਰ ਇੱਕ ਬਾਰਾਂ ਸਾਲ ਪੁਰਾਣੇ ਕੇਸ ਦੇ ਵਿੱਚ ਹਾਈ ਕੋਰਟ ਦੇ ਹੁਕਮਾਂ ਦੇ ਉੱਪਰ ਇੱਕ ਪਰਚਾ ਦਰਜ ਹੁੰਦਾ ਹੈਗਾ, ਐਫ ਆਈ ਆਰ ਲੌਜ ਹੁੰਦੀ ਆ। ਹਾਈ ਕੋਰਟ ਉਸ ਪਰਿਵਾਰ ਨੂੰ, ਜਿਹੜਾ ਪਰਿਵਾਰ ਬਾਰਾਂ ਸਾਲਾਂ ਤੋਂ ਧੱਕੇ ਖਾ ਰਿਹਾ ਸੀਗਾ। ਇਸ ਦੇਸ਼ ਦੀਆਂ ਆਪਾਂ ਕਹਿ ਲਓ ਕਿ ਸਾਡੇ ਜਿਹੜੀਆਂ ਇਸ ਤਰ੍ਹਾਂ ਦੀਆਂ ਪਰੰਪਰਾਵਾਂ ਨੇ ਜਾਂ ਇਸ ਤਰ੍ਹਾਂ ਦਾ ਸਾਡੇ ਦੇਸ਼ ਦਾ ਹਾਲ ਹੈ ਕਿ ਇੱਥੇ ਮਾੜੇ ਬੰਦੇ ਦੀ ਕੋਈ ਵੱਟੀ ਦੀ ਨਹੀਂ। ਮੂਹਰੇ ਜਦੋਂ ਪਰਸਨ ਕੋਈ ਤਕੜਾ ਹੁੰਦਾ, ਜਿਹਦੇ ਤੋਂ ਸਰਕਾਰਾਂ ਨੂੰ ਵੋਟਾਂ ਦੀ ਤਵੱਕੋ ਹੁੰਦੀ ਹੈ, ਉਹ ਪੈਰ ਨਹੀਂ ਲੱਗਣ ਦਿੰਦੇ। ਇਸੇ ਤਰ੍ਹਾਂ ਇਸ ਪਰਿਵਾਰ ਦੀ ਲੜਕੀ ਜਿਹੜੀ ਕਿ ਬਾਰਾਂ ਸਾਲ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਪਰਮੇਸ਼ਰ ਦਵਾਰ ਜਿਹੜਾ ਗੁਰਦੁਆਰਾ ਸਾਹਿਬ ਇਹਨਾਂ ਨੇ ਬਣਾਇਆ ਹੋਇਆ, ਉਹਦੇ ਗੇਟ ਦੇ ਉੱਪਰ ਆ ਕੇ ਉਹ ਆਤਮ ਹੱਤਿਆ ਕਰ ਲੈਂਦੀ ਆ, ਸਲਫਾਸ ਖਾ ਲੈਂਦੀ ਹੈ ਤੇ ਆਤਮ ਹੱਤਿਆ ਕਰਨ ਤੋਂ ਬਾਅਦ ਜਿਹੜਾ ਇਹ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਵਿੱਚ ਇੱਕ ਪਿਛਲੇ ਦਿਨੀ ਇੱਕ ਬੀਬੀ ਹੈ ਜਿਹੜੀ ਪਹਿਲਾਂ ਡਾਕਟਰ ਸੀ, ਸ਼ਾਇਦ ਬੀਬੀ ਗੁਰਸਰਨ ਕੌਰ ਹੈ ਉਹਦਾ ਨਾਮ, ਬੜੀ ਸੱਚੀ ਸੁੱਚੀ ਦੱਸਦੇ ਨੇ ਪਟਿਆਲੇ ਤੋਂ। ਉਹਦੀ ਇੱਕ ਵੀਡੀਓ ਆਉਂਦੀ ਆ, ਉਹ ਇੱਥੋਂ ਤੱਕ ਦੱਸਦੀ ਆ ਕਿ ਮੇਰੇ ਕੋਲੇ ਉਸ ਸਮੇਂ ਭਾਈ ਰਣਜੀਤ ਸਿੰਘ ਆਪ ਫਿਜ਼ੀਕਲ ਤੌਰ ਤੇ ਚੱਲ ਕੇ ਆਉਂਦੇ ਨੇ, ਜਦੋਂ ਉਹ ਲੜਕੀ ਦਾ ਪੋਸਟਮਾਰਟਮ ਹੁੰਦਾ ਹੈਗਾ, ਉਹ ਪਤਾ ਕਰਨ ਆਉਂਦੇ ਨੇ ਕਿ ਇਸ ਪੋਸਟਮਾਰਟਮ ਦੇ ਵਿੱਚ ਕੀ ਰਿਪੋਰਟ ਆਈ ਹੈ। ਇਹ ਜਿਹੜੀ ਗੱਲ ਹੈ ਇਸ ਗੱਲ ਨੂੰ ਸ਼ੱਕੀ ਕਰ ਦਿੰਦੀ ਹੈ ਕਿ ਉਹਨਾਂ ਨੂੰ ਇੱਥੇ ਆਉਣ ਦੀ ਕੀ ਲੋੜ ਸੀ ਜੇਕਰ ਉਹਨਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਦੋਸ਼ ਨਹੀਂ ਸੀਗਾ, ਪਰ ਉਹ ਇਸ ਗੱਲ ਦੇ ਨਾਲ ਸ਼ੱਕ ਦੇ ਘੇਰੇ ਦੇ ਵਿੱਚ ਆ ਜਾਂਦੇ ਨੇ। ਤੇ ਲੇਕਿਨ ਦੋਸਤੋ ਉਸ ਤੋਂ ਬਾਅਦ ਉਹੀ ਜਿਹੜਾ ਦੌਰ ਆਪਾਂ ਕਹਿ ਸਕਦੇ ਹਾਂ ਧੱਕੇ ਖਾਣ ਦਾ, ਲੋਕਾਂ ਦੇ ਬਾਰਾਂ ਤੇ ਜਾ ਕੇ ਵਿਚਾਰੇ ਪਰਿਵਾਰ ਨੇ ਧੱਕੇ ਖਾਦੇ, ਉਸ ਤੋਂ ਬਾਅਦ ਅਦਾਲਤ ਅਦਾਲਤਾਂ ਦੀਆਂ ਪੌੜੀਆਂ ਚੜ੍ਹਿਆ ਤੇ ਅਦਾਲਤਾਂ ਦੇ ਵਿੱਚ ਜਾ ਕੇ ਜਿਵੇਂ ਇੱਕ ਕਹਾਣੀ ਜਾਂ ਇੱਕ ਆਪਾਂ ਕਹਿ ਦਿੰਦੇ ਹਾਂ ਕਹਾਵਤ ਹੈ ਕਿ ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ, ਉਸੇ ਤਰ੍ਹਾਂ ਰੱਬ ਨੇ ਸੁਣੀ, ਹਾਈ ਕੋਰਟ ਨੇ ਸੁਣੀ, ਕਿਸੇ ਜੱਜ ਨੇ ਸੁਣੀ, ਤਾਂ ਉਹਨਾਂ ਨੇ ਇਸ ਸਾਰੀ ਮਤਲਬ ਕਹਾਣੀ ਦੀ ਜਾਂ ਆਪਾਂ ਕਹਿ ਲਓ ਕਿ ਕਿਸੇ ਵੀ ਪਾਵਰ ਦੀ ਪਰਵਾਹ ਕੀਤਿਆਂ ਬਿਨਾਂ ਉਹਨਾਂ ਨੇ ਇੱਕ ਹੁਕਮ ਜਾਰੀ ਕੀਤਾ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਉਹਨਾਂ ਦੇ ਕੁਝ ਸਾਥੀਆਂ ਦੇ ਉੱਪਰ ਤਿੰਨ ਸੌ ਦੋ ਤੇ ਤਿੰਨ ਸੌ ਛਿਹੱਤਰ ਯਾਨੀ ਕਿ ਕਤਲ ਤੇ ਬਲਾਤਕਾਰ ਦੇ ਪਰਚੇ ਨੇ ਜਿਹੜੇ ਉਹ ਐਫ ਆਈ ਆਰ ਦਰਜ ਕੀਤੀ ਜਾਵੇ। ਤੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਤਰਥੱਲੀ ਮੱਚ ਜਾਂਦੀ ਹੈ ਸਾਰੇ ਦੇਸ਼ ਪੰਜਾਬ ਦੇ ਵਿੱਚ ਕਿ ਇਹ ਕੀ ਹੋ ਗਿਆ, ਐਡਾ ਵੱਡਾ ਇੱਕ ਛਵੀ ਉਹਨਾਂ ਦੀ ਪਹਿਲਾਂ ਤੋਂ ਇਸ ਤਰ੍ਹਾਂ ਦੀ ਬਣੀ ਹੋਈ ਆ ਕਿ ਉਹਨਾਂ ਤੇ ਕਦੇ ਇਸ ਤਰ੍ਹਾਂ ਦੀ ਕੋਈ ਕਹਾਣੀ ਗੱਲਬਾਤ ਕੋਈ ਆਈ ਨਹੀਂ, ਜਿਹਦੇ 'ਚ ਆਪਣਾ ਪੱਖ ਪੇਸ਼ ਕਰਦੇ ਆ ਭਾਈ ਰਣਜੀਤ ਸਿੰਘ ਕਹਿੰਦੇ ਨੇ ਕਿ ਮੇਰੇ ਸਰੀਰ ਦਾ ਤੁਸੀਂ ਡਾਕਟਰੀ ਮੁਆਇਨਾ ਕਰਾ ਸਕਦੇ ਹੋ ਕਿ ਮੈਂ ਅੱਜ ਤੱਕ ਆਪਣਾ ਸਰੀਰ ਹੈ ਜਿਹੜਾ ਕਿਸੇ ਨਾਲ ਕੋਈ ਸਰੀਰਕ ਸੰਬੰਧ ਨਹੀਂ ਬਣਾਏ ਹੈਗੇ, ਤੇ ਉਹ ਉਹਨਾਂ ਦਾ ਲੌਜਿਕ ਹੈ ਜਿਹੜਾ ਠੀਕ ਹੈ। ਜੇ ਆਪਾਂ ਕਹੀਏ ਕਿ ਅਗਰ ਇਸ ਦਲੀਲ ਨੂੰ ਪੁਖਤਾ ਕੀਤਾ ਜਾਵੇ ਤਾਂ ਕੁਝ ਸੱਚਾਈ ਸਾਹਮਣੇ ਆ ਸਕਦੀ ਹੈ, ਜੇਕਰ ਕਿਸੇ ਅਦਾਲਤ ਦੇ ਜੱਜ ਦੇ, ਹਾਈ ਕੋਰਟ ਦੇ ਜੱਜ ਦੇ ਨਿਗਰਾਨੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਜਾਂਚ ਹੋ ਜਾਂਦੀ ਹੈ। ਕਿਉਂਕਿ ਜੇਕਰ ਉਹੀ ਆਮ ਮਤਲਬ ਡਾਕਟਰਾਂ ਨੇ ਜਾਂਚ ਕਰਨੀ ਹੈ ਤਾਂ ਆਪਾਂ ਨੂੰ ਪਤਾ ਪੈਸੇ ਦੇ ਜ਼ੋਰ ਨਾਲ, ਪਾਵਰ ਦੇ ਜ਼ੋਰ ਨਾਲ ਸਭ ਕੁਝ ਸੰਭਵ ਹੈ। ਤੇ ਲੇਕਿਨ ਦੋਸਤੋ, ਗੱਲ ਕਰਦੇ ਹਾਂ ਅਗਲੀ ਕਿ ਇਹ ਇਹ ਜਿਹੜਾ ਸਿਲਸਿਲਾ ਸੀਗਾ, ਐਫ ਆਈ ਆਰ ਦਰਜ ਹੋਣ ਤੋਂ ਬਾਅਦ ਹੁਣ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਲਾ ਦਿੱਤੀ ਜਾਂਦੀ ਆ। ਹੁਣ ਇਸ ਕੇਸ ਦੀ ਇਨਵੈਸਟੀਗੇਸ਼ਨ ਹੋਵੇਗੀ ਤੇ ਇਨਵੈਸਟੀਗੇਸ਼ਨ ਕਿੰਨੀ ਦੂਰ ਤੱਕ ਜਾਵੇਗੀ, ਕਿੰਨਾ ਸਮਾਂ ਲੱਗੇਗਾ, ਇਹਦੇ ਬਾਰੇ ਵੀ ਤੁਹਾਡੇ ਨਾਲ ਮੈਂ ਸਾਂਝ ਪਾਉਣਾ। ਲੇਕਿਨ ਉਹ ਉਸ ਤੋਂ ਪਹਿਲਾਂ ਮੈਂ ਜਿਹੜੀ ਤੁਹਾਨੂੰ ਗੱਲ ਕੀਤੀ ਹੈ ਕਿ ਜਿਹੜਾ ਬਾਬੇ ਦਾ ਦੇਸ਼ ਤੋਂ ਬਾਹਰ ਜਾਣਾ ਤੇ ਬਾਬੇ ਨੇ ਜਾ ਕੇ ਇੱਕ ਟਾਪੂ ਖਰੀਦ ਲੈਣਾ, ਟਾਪੂ ਖਰੀਦ ਕੇ ਪੂਰਾ ਆਪਣਾ ਦੇਸ਼ ਬਣਾ ਲੈਣਾ, ਦੇਸ਼ ਘੋਸ਼ਿਤ ਕਰ ਦੇਣਾ ਤੇ ਉਹਦੇ ਵਿੱਚ ਆਪ ਪ੍ਰਧਾਨ ਮੰਤਰੀ ਬਣ ਜਾਣਾ ਤੇ ਆਪ ਆਪਣੇ ਮੰਤਰੀਆਂ ਨੂੰ ਜਿਹੜਾ ਉਹਦੇ ਵਿੱਚ ਮੰਤਰੀ ਬਣਾ ਲੈਣੇ, ਐਮ ਐਲ ਏ ਬਣਾ ਲੈਣੇ, ਅੰਬੈਸਡਰ ਬਣਾ ਲੈਣਾ, ਇਹ ਸਾਰਾ ਕੁਝ ਮਤਲਬ ਜਿਹੜਾ ਉਹ ਸੈਟਅਪ ਤਿਆਰ ਹੋ ਜਾਂਦਾ ਹੈ। ਅਰਬਾਂ ਖਰਬਾਂ ਰੁਪਏ ਦਾ ਉਹ ਟਾਪੂ ਹੈ, ਕੋਈ ਛੋਟੀ ਮੋਟੀ ਗੱਲ ਨਹੀਂ। ਕੋਈ ਬਣਿਆ ਬਣਾਇਆ ਦੇਸ਼ ਖਰੀਦਣਾ ਕੋਈ ਤੁਹਾਨੂੰ ਪਤਾ ਕੋਈ ਛੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੈ। ਬਹੁਤ ਵੱਡੀ ਗੱਲ ਹੈ ਕਿ ਕਿਸੇ ਧਰਤੀ ਦੇ ਟੁਕੜੇ ਤੇ ਇੱਕ ਨਵਾਂ ਦੇਸ਼ ਖਰੀਦ ਕੇ ਨਵਾਂ ਦੇਸ਼ ਹੀ ਬਣਾ ਲੈਣਾ ਤੇ ਇਹ ਜਿਹੜਾ ਦੇਸ਼ ਬਣਾ ਕੇ ਫਿਰ ਉਹਦਾ ਅੰਬੈਸਡਰ ਬਣਾਇਆ। ਇੱਕ ਲੜਕੀ ਹੈ ਬੜੀ ਹੀ ਮਤਲਬ ਆਪਾਂ ਕਹਿ ਸਕਦੇ ਹਾਂ ਐਜੂਕੇਟਡ, ਪੜ੍ਹੀ ਲਿਖੀ, ਸੋਹਣੀ ਸੁੰਦਰ ਲੜਕੀ, ਉਹਦੀ ਅੰਬੈਸਡਰ ਬਣਾਈ ਜਾਂਦੀ ਆ, ਜਿਹੜੀ ਯੂ ਐਨ ਦੇ ਵਿੱਚ ਯੂ ਐਨ ਓ ਦੇ ਵਿੱਚ ਭਾਸ਼ਣ ਦਿੰਦੀ ਆ। ਇਹ ਵੱਖਰੀ ਗੱਲ ਹੈ ਕਿ ਯੂ ਐਨ ਓ ਨੇ ਸ਼ਾਇਦ ਮਾਨਤਾ ਜੇ ਨਹੀਂ ਦਿੱਤੀ ਉਹਨਾਂ ਨੂੰ, ਪਰ ਬਕਾਇਦਾ ਯੂ ਐਨ ਓ ਦੇ ਵਿੱਚ ਉਹਦਾ ਭਾਸ਼ਣ ਹੁੰਦਾ ਅੰਬੈਸਡਰ ਦੇ ਤੌਰ ਤੇ, ਵੱਖਰਾ ਦੇਸ਼। ਇਹ ਮਤਲਬ ਜਿਹੜੀ ਚੀਜ਼ ਹੈ ਇਹ ਭਾਰਤ ਦੇ ਬਾਬੇ ਹੀ ਇਸ ਤਰ੍ਹਾਂ ਦੀ ਕਹਾਣੀ ਕਰ ਸਕਦੇ ਨੇ, ਕੋਈ ਹੋਰ ਨਹੀਂ ਕਰ ਸਕਦਾ ਕਿ ਆਮ ਬੰਦਾ ਕੋਈ ਕਿਸੇ ਜਾਂ ਹੋਰ ਦੇਸ਼ ਦੇ ਵਿੱਚ, ਮੇਰੇ ਖਿਆਲ ਦੇ ਵਿੱਚ ਤਾਂ ਐਸਾ ਅੱਜ ਤੱਕ ਕੋਈ ਕਹਾਣੀ ਨਹੀਂ ਹੋਣੀ। ਇੱਕ ਪਹਿਲਾਂ ਆਪਣੀ ਦੇਸ਼ ਤੋਂ ਜਿਹੜੇ ਅਮਰੀਕਾ ਦੇ ਵਿੱਚ ਗਏ ਸੀਗੇ ਰਜਨੀਸ਼, ਉਹਨਾਂ ਵੱਲੋਂ ਇੱਕ ਧਰਤੀ ਦਾ ਟੁਕੜਾ ਖਰੀਦ ਕੇ ਉੱਥੇ ਕਾਫੀ ਵੱਡਾ ਮਤਲਬ ਬਣਾ ਲਿਆ ਸੀਗਾ, ਪਰ ਦੇਸ਼ ਨਹੀਂ ਸੀ ਬਣਾਇਆ। ਇਹ ਜਿਹੜਾ ਕਾਰਨਾਮਾ ਕੀਤਾਗਾ, ਇਹ ਸਾਡੇ ਕਾਰਨਾਮਾ ਕਰਨ ਵਾਲੇ ਜਿਹੜੇ ਹੈਗੇ ਨੇ ਮਤਲਬ ਮਹਾਂਪੁਰਖ, ਮਹਾਂਪੁਰਖ ਦਾ ਚਲੋ ਮੈਂ ਮਜ਼ਾਕ ਦੇ ਵਿੱਚ ਕਹਿ ਰਿਹਾ, ਇਹ ਹੈਗੇ ਨੇ ਜੀ ਨਿੱਤਿਆਨੰਦ। ਇਹ ਨਿੱਤਿਆਨੰਦ ਸਾਡੇ ਜਿਹੜੇ ਤੁਹਾਨੂੰ ਪਤਾ ਕੁਝ ਸਾਲ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਮਤਲਬ ਇਹ ਕੇਸ ਨਿਕਲ ਕੇ ਸਾਹਮਣੇ ਆਇਆ ਸੀ। ਦੋ ਹਜ਼ਾਰ ਦਸ ਦੇ ਵਿੱਚ ਉਹ ਉਹਨਾਂ ਦਾ ਉਹਨਾਂ ਤੇ ਬਲਾਤਕਾਰ ਦੇ ਦੋਸ਼ ਲੱਗੇ ਸੀ, ਨਾਬਾਲਗ ਬੱਚਿਆਂ ਦੇ ਨਾਲ ਸ਼ੋਸ਼ਣ, ਸਰੀਰਕ ਸ਼ੋਸ਼ਣ ਦੇ ਦੋਸ਼ ਲੱਗੇ। ਫਿਰ ਉਹ ਜੇਲ੍ਹ ਗਏ, ਜੇਲ੍ਹ ਦੇ ਵਿੱਚੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਆ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਜ਼ਮਾਨਤ ਮਿਲਣ ਤੋਂ ਬਾਅਦ ਫਿਰ ਇੱਕ ਵਾਰ ਸਾਲ ਦੋ ਸਾਲਾਂ ਬਾਅਦ ਪਤਾ ਲੱਗਦਾ, ਜਦੋਂ ਤਰੀਕ ਪੈਂਦੀ ਆ, ਕਿ ਨਿਤਿਆਨੰਦ ਜੀ ਤਾਂ ਗਾਇਬ ਨੇ, ਕਿਤੇ ਦਿਖਾਈ ਨਹੀਂ ਦੇ ਰਹੇ, ਤੇ ਉਹਨਾਂ ਦੇ ਪਾਸਪੋਰਟ ਦਾ ਪਤਾ ਕੀਤਾ ਜਾਂਦਾ। ਜਦੋਂ ਪਾਸਪੋਰਟ ਉਹਨਾਂ ਨੇ ਇੱਕ ਵਾਰੀ ਆਪਣੀ ਡੇਟ ਵਧਾਉਣ ਦੀ ਖਾਤਰ ਉਹਨਾਂ ਨੇ ਲਾਈ ਸੀ ਇਨਕੁਆਰੀ, ਪਰ ਇਨਕੁਆਰੀ ਫੇਲ ਹੋ ਗਈ ਕਿਉਂਕਿ ਉਹਨਾਂ ਤੇ ਪਰਚੇ ਦਰਜ ਸੀਗੇ। ਤੇ ਲੇਕਿਨ ਉਸ ਤੋਂ ਬਾਅਦ ਉਹ ਦੇਸ਼ ਤੋਂ ਬਾਹਰ ਚਲੇ ਜਾਂਦੇ ਆ। ਉਹ ਕਿਵੇਂ ਜਾਂਦੇ ਆ? ਉਹ ਇੱਥੋਂ ਸੜਕ ਦੇ ਰਸਤੇ ਰਾਹੀਂ ਨੇਪਾਲ ਜਾਂਦੇ ਨੇ ਤੇ ਨੇਪਾਲ ਤੋਂ ਆਪਣਾ ਸਾਰਾ ਪਾਸਪੋਰਟ ਵਗੈਰਾ ਦਾ ਪ੍ਰਬੰਧ ਕਰਕੇ ਉਹ ਅਫਰੀਕਾ ਦੇ ਵਿੱਚ ਚਲੇ ਜਾਂਦੇ ਨੇ। ਅਫਰੀਕਾ ਦੇ ਵਿੱਚ ਜਾ ਕੇ ਇੱਕ ਸਮੁੰਦਰ ਦੇ ਵਿੱਚ ਇੱਕ ਟਾਪੂ ਜਿਹੜਾ ਕਿ ਦੇਸ਼ ਦੇ ਤੌਰ ਤੇ ਖਰੀਦ ਲੈਂਦੇ ਨੇ। ਦੇਖੋ ਤੁਸੀਂ ਹੁਣ ਕਮਾਲ ਦੀ ਚੀਜ਼ ਕਿ ਇੱਥੋਂ ਕਿਵੇਂ ਇੰਨਾ ਪੈਸਾ ਜਿਹੜਾ ਉਹ ਟਰਾਂਸਫਰ ਕੀਤਾ ਗਿਆ, ਕਿਵੇਂ ਅਰਬਾਂ ਖਰਬਾਂ ਰੁਪਏ ਦਾ ਉਹ ਟਾਪੂ ਖਰੀਦਿਆ ਗਿਆ ਤੇ ਉੱਥੇ ਟਾਪੂ ਖਰੀਦ ਕੇ ਕੈਲਾਸ ਕੈਲਾਸਾ ਕੈਲਾਸਾ ਦੇਸ਼ ਬਣਾਇਆ ਗਿਆ, ਮੰਤਰੀ ਬਣਾਏ ਗਏ, ਆਪ ਪ੍ਰਧਾਨ ਮੰਤਰੀ ਬਣਿਆ ਤੇ ਬਕਾਇਦਾ ਉੱਥੇ ਅਨਾਉਂਸ ਕੀਤਾ ਕਿ ਕੋਈ ਵੀ ਕਾਲਾ ਗੋਰਾ ਕਿਸੇ ਵੀ ਤਰ੍ਹਾਂ ਦਾ ਸਾਂਵਲਾ ਚਾਹੇ ਦੁਨੀਆ ਦਾ ਵਿਅਕਤੀ ਇੱਥੇ ਆ ਸਕਦਾ ਹੈ, ਲੇਕਿਨ ਉਹਦਾ ਹਿੰਦੂ ਧਰਮ ਹੋਣਾ ਚਾਹੀਦਾ ਹੈ। ਉਹ ਹਿੰਦੂ ਧਰਮ ਦੇ ਵਿੱਚ ਇੱਥੇ ਆ ਕੇ ਆਪਣੀ ਕਿਸੇ ਵੀ ਸ਼ਰਤ ਤੋਂ ਬਿਨਾਂ ਉਹ ਆਪਣੀ ਕੀ ਕਹਿੰਦੇ ਹੁੰਦੇ ਆਪਾਂ ਉੱਥੇ ਉਹ ਲੈ ਸਕਦਾਗਾ ਜਿਹੜੀ ਦੇਸ਼ ਦੀ ਉਹ ਹੁੰਦੀ ਆ, ਤੇ ਉਹ ਲੈ ਕੇ ਉੱਥੇ ਰਹਿ ਸਕਦਾ, ਉਹਦੇ ਤੇ ਕੋਈ ਸ਼ਰਤ ਨਹੀਂ ਹੋਵੇਗੀ। ਉਹਦੇ ਬਕਾਇਦਾ ਇਹਨਾਂ ਨੇ ਇਸ ਤਰ੍ਹਾਂ ਦੀਆਂ ਵੀ ਗੱਲਾਂ ਬਾਤਾਂ ਕੀਤੀਆਂ ਨੇ ਕਿ ਉਹਨੂੰ ਮੁਫਤ ਉਹਨਾਂ ਦੇ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਵੇਗੀ, ਮੁਫਤ ਆਹ ਕੀਤਾ ਜਾਵੇਗਾ। ਤੇ ਬਕਾਇਦਾ ਉਹਨਾਂ ਨੇ ਆਪਣੀ ਇਹ ਵੈਬਸਾਈਟ ਬਣਾ ਕੇ ਵੈਬਸਾਈਟ ਦੇ ਉੱਪਰ ਸਾਰਾ ਕੁਝ ਪਾਇਆ ਹੋਇਆ, ਉਹ ਤੁਸੀਂ ਜਾ ਕੇ YouTube ਤੇ ਦੇਖ ਸਕਦੇ ਹੋ। ਕੈਲਾਸਾ ਮਤਲਬ ਉਹ ਉਹਨਾਂ ਦੇ ਜਿਹੜਾ ਚੈਨਲ ਦਾ ਨਾਮ ਵੀ ਕੈਲਾਸਾ ਰੱਖਿਆ ਹੋਇਆ। ਬਕਾਇਦਾ ਉਹ ਉੱਥੇ ਬੈਠ ਕੇ ਪ੍ਰਵਚਨ ਦਿੰਦਾ ਹੈ, ਲੋਕਾਂ ਨੂੰ ਕਹਾਣੀਆਂ ਸੁਣਾਉਂਦਾ ਹੈ, ਲੋਕਾਂ ਨੂੰ ਰੱਬ ਦੇ ਨਾਲ ਜੋੜਨ ਦੀਆਂ ਗੱਲਾਂ ਕਰਦਾ ਹੈ, ਜਦੋਂ ਕਿ ਆਪ ਕਤਲ ਤੇ ਇਸ ਤਰ੍ਹਾਂ ਦੇ ਸੰਗੀਨ ਦੋਸ਼ਾਂ ਦੇ ਵਿੱਚ, ਬਲਾਤਕਾਰ ਦੇ ਦੋਸ਼ਾਂ ਦੇ ਵਿੱਚ, ਬੱਚਿਆਂ ਦੇ ਨਾਲ, ਨਾਬਾਲਗ ਬੱਚਿਆਂ ਦੇ ਨਾਲ ਇਸ ਤਰ੍ਹਾਂ ਦੇ ਮਤਲਬ ਕੇਸਾਂ ਦੇ ਵਿੱਚ ਉਲਝਿਆ ਹੋਇਆ ਬੰਦਾ ਜਾ ਕੇ ਇੱਕ ਆਪਣਾ ਦੇਸ਼ ਬਣਾਉਂਦਾ, ਉਹ ਵੀ ਇੱਕ ਤਰ੍ਹਾਂ ਦਾ ਧਾਰਮਿਕ ਦੇਸ਼। ਸੋ ਮੇਰਾ ਇਹ ਗੱਲਾਂ ਕਰਨ ਦਾ ਮਤਲਬ ਕੀ ਆ? ਦੇਖੋ, ਭਾਈ ਰਣਜੀਤ ਸਿੰਘ ਦਾ ਕੇਸ ਇੱਕ ਵੱਖਰਾ ਕੇਸ ਹੈਗਾ। ਭਾਈ ਰਣਜੀਤ ਸਿੰਘ ਦੇ ਕੇਸ ਦੀ ਹੁਣ ਇਨਵੈਸਟੀਗੇਸ਼ਨ ਹੋਵੇਗੀ। ਅਗਰ ਉਹਨਾਂ ਦੇ ਉੱਪਰ ਦੋਸ਼ ਸਾਬਤ ਹੋ ਜਾਂਦੇ ਨੇ ਤਾਂ ਅਸੀਂ ਉਹਨਾਂ ਨੂੰ ਭਾਈ ਰਣਜੀਤ ਸਿੰਘ ਨਹੀਂ ਬੁਲਾਵਾਂਗੇ। ਫਿਰ ਜਿਸ ਤਰ੍ਹਾਂ ਦੇ ਵੀ ਦੋਸ਼ ਉਹਨਾਂ ਦੇ ਉੱਪਰ ਸਾਬਤ ਹੋਣਗੇ, ਉਸ ਤਰ੍ਹਾਂ ਦੇ ਉਹਨਾਂ ਨੂੰ ਤਖੱਲਸ ਦੇ ਨਾਲ ਫਿਰ ਬੋਲਿਆ ਜਾਵੇਗਾ। ਲੇਕਿਨ ਅਜੇ ਕਿਉਂਕਿ ਉਹਨਾਂ ਦੇ ਉੱਪਰ ਕੋਈ ਦੋਸ਼ ਸਾਬਤ ਨਹੀਂ ਹੋਇਆ, ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਤੇ ਅਜੇ ਤੱਕ ਉਹਨਾਂ ਦਾ ਜਿਹੜਾ ਸੰਬੋਧਨ ਹੈ ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਹੀ ਸੰਬੋਧਨ ਕਰ ਰਹੇ ਹਾਂ ਆਪਾਂ। ਸੋ ਲੇਕਿਨ ਕੀ ਹੋ ਜਾਵੇ ਇੱਥੇ। ਮੈਂ ਤੁਸੀਂ ਕਹੋਗੇ ਕਿ ਗੱਲ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਹੋ ਰਹੀ ਆ ਤੇ ਤੁਸੀਂ ਲਿਆ ਕੇ ਵਿੱਚ ਨਿਤਿਆਨੰਦ ਨੂੰ ਘਸੋੜਤਾ। ਨਹੀਂ ਦੋਸਤੋ, ਇਹ ਮੈਂ ਤਾਂ ਕਰਕੇ ਤੁਹਾਨੂੰ ਉਹ ਕੀਤਾਗਾ ਕਿ ਇੱਥੇ ਕੁਝ ਵੀ ਸੰਭਵ ਹੈ, ਇੱਥੇ ਕੋਈ ਵੀ ਗੱਲ ਸੰਭਵ ਹੈ। ਜਦੋਂ ਤੱਕ ਨਿਤਿਆਨੰਦ ਦੇ ਇਹ ਕਾਰਨਾਮੇ ਜਦੋਂ ਤੱਕ ਕੋਈ ਸਾਬਤ ਨਹੀਂ ਸੀ ਹੋਏ, ਜਦੋਂ ਤੱਕ ਉਹਨੇ ਦੌੜ ਕੇ ਇਹ ਦੇਸ਼ ਛੱਡ ਕੇ ਭੱਜਿਆ ਨਹੀਂ ਸੀਗਾ, ਉਦੋਂ ਤੱਕ ਉਹ ਲੋਕਾਂ ਲਈ, ਕਿਉਂਕਿ ਉਹਦੇ ਕੋਲੇ ਮੰਤਰੀ, ਗ੍ਰਹਿ ਮੰਤਰੀ, ਉਹ ਦੱਖਣ ਦੇ ਵਿੱਚ ਸੀਗਾ, ਮਤਲਬ ਪਤਾ ਨਹੀਂ ਕਿੱਡੇ ਕਿੱਡੇ ਆਫੀਸਰ ਜਾਂ ਸਾਰੀ ਦੁਨੀਆ ਆਉਂਦੀ ਸੀ। ਉਹਨੂੰ ਮੰਨਣ ਵਾਲੇ ਜਿਹੜੇ ਲੋਕ ਸੀਗੇ, ਉਹ ਕਦੇ ਵੀ ਨਹੀਂ ਸੀ ਇਹ ਗੱਲ ਮੰਨਣ ਨੂੰ ਤਿਆਰ ਕਿ ਉਹ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਕਰ ਸਕਦਾ। ਸੋ ਇਸ ਕਰਕੇ ਜਿਹੜਾ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੇ ਕਾਰਨਾਮੇ ਕਰਦਾ ਹੈਗਾ, ਉਹ ਉਹਦੇ ਜਿਹੜੇ ਫੋਲੋਅਰ ਨੇ ਉਹ ਕਦੇ ਵੀ ਨਹੀਂ ਮੰਨਦੇ। ਜਿਵੇਂ ਰਾਮ ਰਹੀਮ ਦੇ ਆਪਾਂ ਦੇਖ ਲਓ, ਲੱਖਾਂ ਲੋਕ ਨੇ ਜਿਹੜੇ ਅਜੇ ਵੀ ਮੰਨਣ ਨੂੰ ਤਿਆਰ ਨਹੀਂ ਕਿ ਉਹਨੇ ਕੋਈ ਗਲਤ ਕੰਮ ਕੀਤਾ, ਜਦੋਂ ਕਿ ਸਾਬਤ ਹੋ ਚੁੱਕੇ ਨੇ ਦਾ ਦੋਸ਼, ਅਦਾਲਤਾਂ ਨੇ ਉਹਨੂੰ ਸਜ਼ਾ ਕੀਤੀ ਹੋਈ ਆ ਬਕਾਇਦਾ। ਟ੍ਰਿਪਲ ਮਰਡਰ ਕੇਸ, ਤਿੰਨ ਕਤਲ ਕੇਸ ਉਹਦੇ ਤੇ ਚੱਲ ਰਹੇ ਨੇ ਤੇ ਬਲਾਤਕਾਰ ਦੇ ਕੇਸ ਚੱਲ ਰਹੇ ਨੇ ਤੇ ਉਹਦੇ ਤੇ ਲੋਕਾਂ ਨੂੰ ਨਪੁੰਸਕ ਬਣਾਉਣ ਦੇ ਕੇਸ ਚੱਲ ਰਹੇ ਨੇ, ਸਾਬਤ ਹੋ ਚੁੱਕੇ ਨੇ। ਸੋ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਪਹਿਲਾਂ ਉਹਨਾਂ ਦੇ ਫੋਲੋਅਰ ਇਸੇ ਤਰ੍ਹਾਂ ਸਮਝਦੇ ਨੇ, ਪਰ ਅਸੀਂ ਇਹੋ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਅੱਗੇ ਕਰਾਂਗੇ ਜਾਂ ਇਹੀ ਸੋਚਾਂਗੇ ਕਿ ਇਸ ਤਰ੍ਹਾਂ ਦਾ ਕੋਈ ਵੀ ਇਨਵੈਸਟੀਗੇਸ਼ਨ ਦੇ ਵਿੱਚ ਸੱਚ ਸਾਹਮਣੇ ਨਾ ਆਵੇ ਤੇ ਜਿਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜੇ। ਕਿਉਂਕਿ ਜਦੋਂ ਵੀ ਕੋਈ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ, ਚਾਹੇ ਉਹਨਾਂ ਨੇ ਆਪਣਾ ਗੁਰੂ ਘਰ ਹੀ ਬਣਾਇਆ ਹੋਇਆਗਾ, ਲੇਕਿਨ ਲੋਕਾਂ ਨੂੰ ਅੰਮ੍ਰਿਤ ਛਕਾਉਣ ਵਾਲਾ ਬੰਦਾ ਜਿਹੜਾ, ਜਿਹਨੂੰ ਲੋਕ ਮੰਨਦੇ ਨੇ, ਫੋਲੋ ਕਰਦੇ ਨੇ, ਅਗਰ ਉਹਦੇ ਤੇ ਦੋਸ਼ ਸਾਬਤ ਹੋ ਜਾਂਦੇ ਨੇ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਸਾਡੇ ਧਰਮ ਦੀ ਵੀ ਬਦਨਾਮੀ ਹੁੰਦੀ ਆ ਤੇ ਕਿਤੇ ਨਾ ਕਿਤੇ ਉਹਨਾਂ ਜਿਹੜੇ ਲੋਕਾਂ ਨੇ ਉਹਨਾਂ ਰਾਹੀਂ ਧਰਮ ਅਪਣਾਇਆ, ਉਹਨਾਂ ਰਾਹੀਂ ਅੰਮ੍ਰਿਤ ਛਕਿਆ, ਉਹਨਾਂ ਦੇ ਮਨ ਨੂੰ ਵੀ ਠੇਸ ਜਿਹੜੀ ਪਹੁੰਚਦੀ ਆ। ਸੋ ਇਸ ਕਰਕੇ ਅਸੀਂ ਤਾਂ ਇਹੀ ਚਾਹਾਂਗੇ ਕਿ ਇਨਵੈਸਟੀਗੇਸ਼ਨ ਦੇ ਵਿੱਚ ਉਹ ਸਹੀ ਸਾਬਤ ਹੋਣ, ਪਰ ਜੇਕਰ ਉਹਨਾਂ ਦਾ ਕੋਈ ਦੋਸ਼ ਸਾਬਤ ਹੋ ਜਾਂਦਾ ਫਿਰ ਮਤਲਬ ਉਹ ਆਪਾਂ ਨੇ ਸਾਹਮਣੇ ਆ ਜਾਵੇਗਾ। ਸੋ ਦੋਸਤੋ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆਪਣੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਇਸ ਨੂੰ ਦੱਸਿਓ ਆਪਣੇ ਵਿਚਾਰ ਨੇ ਜਿਹੜੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ੇਅਰ ਕਰਨ ਦੇ ਨਾਲ ਹੋਰ ਲੋਕਾਂ ਕੋਲ ਪਹੁੰਚ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।